ਤੁਹਾਨੂੰ ਰੈਡ ਕਾਰਡਰ ਨੋਟਿਸ ਜਾਰੀ ਕੀਤਾ ਕਿੰਨੇ ਕਿੰਨੇ ਕਲਾਫ ਕੀਤੇ ਕਿੰਨੇ ਲੋਕਾਂ ਦੇ ਖਿਲਾਫ ਇਹ ਬਟਾਲਾ ਪੁਲਿਸ ਨੇ ਇਨ ਦਾ ਕੰਪਲਾਈਂਸ ਆਫ ਦਾ ਡਾਇਰੈਕਸ਼ਨਸ ਇਸ਼ੂਡ ਬਾਈ ਵਰਦੀ ਡੀਜੀਪੀ ਐਂਡ ਸਪੈਸ਼ਲ ਡੀਜੀਪੀ ਇੰਟਰਨਲ ਸਕਿਉਰਿਟੀ ਬਟਾਲਾ ਪੁਲਿਸ ਨੇ ਜਿਹੜਾ ਇੱਕ ਪਵਿੱਤਰ ਗੈਂਗ ਇਥੇ ਸਰਗਰਮ ਹੈ ਉਹਦੇ ਜਿਹੜੇ ਮੇਨ ਜਿਹੜੇ ਲੀਡਰਸ ਹੈਗੇ ਨੇ ਪਵਿੱਤਰ ਪ੍ਰੀਤ ਔਰ ਉਸਨਦੀਪ ਉਹਨਾਂ ਦੇ ਬਰਖਿਲਾਫ ਇੰਟਰਪੋਲ ਕੋਲੋਂ ਰੈਡ ਕਾਰਨਰ ਨੋਟਿਸ ਜਾਰੀ ਕਰਵਾ ਲਿਆ ਆ ਇਹ ਕਾਫੀ ਇਸੇ ਲੋਡਿੰਦਾ ਹੈਗੇ ਨੇ ਇਹਨਾਂ ਦੇ ਬਰ ਖਿਲਾਫ ਕਤਲ ਦੇ ਅਟੈਂਪਟ ਟੂ ਮਰਡਰ ਆਰਮਸ ਸਮਗਲਿੰਗ ਔਰ ਐਕਸਟਰਸ਼ਨ ਦੇ ਮੁਕਦਮੇ ਦਰਜ ਹੈਗੇ ਨੇ ਜਿਹੜਾ ਪਵਿੱਤਰ ਹੈ ਇਹਦੇ ਇਕੱਲੇ ਦੇ ਬਰ ਖਿਲਾਫ ਕਰੀਬਨ 1 ਦਰਜਨ ਤੋਂ ਵੱਧ ਮੁਕਦਮੇ ਦਰਜ ਨੇ ਜਿਹੜਾ ਹੁਸਨਦੀਪ ਹੈ ਇਹਦੇ ਬਰ ਖਿਲਾਫ ਵੀ ਕਰੀਬਨ 10 ਮੁਕਦਮੇ ਦਰਜ ਨੇ ਤਾਂ ਗੋਰਤਲਾ ਵੀ ਦੇ ਵਿੱਚ 2020 ਦਾ ਉਮਰਪੁਰਾ ਪਿੰਡ ਦਾ ਕਤਲ ਹੈ ਜਿਹੜਾ ਮਜੀਠਾ ਮਜੀਠਾ ਕਾਂਸ਼ਵੰਸੀ ਦੇ ਵਿੱਚ ਹੋਇਆ ਸੀਗਾ ਇੱਕ ਸਰਪੰਚ ਦਾ ਹਸਬੰਦ ਮਾਰਿਆ ਗਿਆ ਸੀਗਾ ਉਹ ਇਸ ਗੈਂਗ ਦਾ ਕੰਮ ਸੀਗਾ ਨਾਲ ਦੇ ਨਾਲ 2019 ਦੇ ਵਿੱਚ ਬਟਾਲੇ ਇੱਕ ਯੰਗ ਲੜਕੇ ਦਾ ਕਤਲ ਹੋਇਆ ਸੀਗਾ ਉਹ ਵੀ ਇਸੀ ਗੈਂਗ ਨੇ ਕਰਤਾ ਸੀਗਾ ਤਾਂ ਉਸ ਤੋਂ ਬਾਅਦ ਇਹ ਇਲੀਗਲੀ ਬਾਹਰ ਚਲੇ ਗਏ ਯੂਐਸ ਚਲੇ ਗਏ ਤਾਂ April 2023 ਦੇ ਵਿੱਚ ਕੈਲੀਫੋਰਨੀਆ ਯੂਐਸ ਦੇ ਵਿੱਚ ਉਥੋਂ ਦੀ ਪੁਲਿਸ ਨੇ ਇਹਨਾਂ ਨੂੰ ਫੜ ਲਿਆ ਉਦੋਂ ਫਿਰ ਇਹਨਾਂ ਨੂੰ ਜੇਲ੍ਹ 'ਚ ਭਜਾਇਆ ਗਿਆ ਸੀਗਾ ਹੁਣ ਜਿਹੜਾ ਰੈੱਡ ਨੋਟਿਸ ਇਸ਼ੂ ਹੋਇਆ ਹੈ ਤਾਂ ਉਹ ਸਾਨੂੰ ਫੈਸਿਲੀਟੇਟ ਕਰਾਊਗਾ ਇਹਨਾਂ ਦੀ ਐਕਸਟ੍ਰਡੀਸ਼ਨ ਦੇ ਵਿੱਚ ਵਿਚ ਇਜ਼ ਦਾ ਨੈਕਸਟ ਸਟੈਪ ਐਂਡ ਉਸ ਸੀਜ਼ ਨੂੰ ਆਪਾਂ ਹੁਣ ਫਾਲੋ ਕਰਾਂਗੇ ਇਹ ਲੋਕਲੀ ਇਹ ਬਟਾਲੇ ਦੇ ਇਹਨਾਂ ਦਾ ਇੱਥੇ ਰੰਗਣ ਡੰਗਲ ਜਿਹੜਾ ਹੈਗਾ ਸਾਡਾ ਪੁਲਿਸ ਸਟੇਸ਼ਨ ਉਹਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ ਇੱਕ ਚੌੜਾ ਪਿੰਡ ਹੈ

ਸਾਰੇ ਜਿਹੜੇ ਗਲੋਬਲ ਪੁਲਿਸ ਇੰਸਟੀਟਿਊਸ਼ਨਸ ਹੈ ਉਸ ਬੰਦੇ ਨੂੰ ਲਬਨ ਦੇ ਆਪਣੇ ਉਪਰਾਲੇ ਕਰਦੇ ਉਹਨਾਂ ਨੂੰ ਇੱਕ ਨੋਟਿਸ ਸਾਰਿਆਂ ਨੂੰ ਜਾਂਦਾ ਹੈ ਤਾਂ ਉਹਦੇ ਚ ਫਾਇਦਾ ਇਹ ਹੁੰਦਾ ਹੈ ਕਿ ਉਹ ਫਿਰ ਅਕਿਊਜ਼ ਉਹਨੂੰ ਲੱਭਿਆ ਜਾਂਦਾ ਹੈ ਐਂਡ ਫਿਰ ਜਿਹੜਾ ਐਕਸਟਰਡੀਸ਼ਨ ਔਰ ਬਾਕੀ ਜਿਹੜੀ ਲੀਗਲ ਪ੍ਰੋਸੈਸ ਹੁੰਦੀ ਹੈ ਉਹ ਫਿਰ ਅੱਗੇ ਤੋਰੀ ਜਾਂਦੀ ਹੈ ਅੱਜ ਵੀ ਦੇਖੋ ਕਿੰਨੇ ਸਰਕਾਰਾਂ ਮਾ ਕਿੰਨੀਆਂ ਫਰੋਟੀਆਂ ਮੰਗਦੇ ਨੇ ਉਹਦੇ ਇਥੇ ਲੋਗ ਗੁਰਗੇ ਕਿੰਨੇ ਕੰਮ ਕਰਦੇ ਜਿਹੜਾ ਕਿ ਕਿਉਂਕਿ ਮੈਂ ਕਹਿ ਰਿਹਾ ਸੀਗਾ ਕਿ 2023 ਦੇ ਵਿੱਚ ਇਹਨਾਂ ਨੂੰ ਉਥੇ ਜੇਲ੍ਹ ਹੋਈ ਯੂਐਸ ਦੇ ਵਿੱਚ ਆ ਤਾਂ ਹੁਸਨ ਦਾ ਉਸ ਤੋਂ ਬਾਅਦ ਕੋਈ ਕੇਸ ਸਾਹਮਣੇ ਨਹੀਂ ਆਇਆ ਪ੍ਰੋਬਬਲੀ ਹੀ ਸਟਿਲ ਇਨ ਦਾ ਜੇਲ ਪਵਿੱਤਰ ਦਾ ਇੱਕ ਆ ਦਾ ਕੇਸ 2024 ਦੇ ਵਿੱਚ ਸਾਹਮਣੇ ਆਇਆ ਸੀਗਾ ਕੋਈ ਡਾਇਰੈਕਟ ਕਵਟਰ ਨੋਟਿਸ ਜਾਰੀ ਕੀਤਾ ਕਿੰਨੇ ਕਿੰਨੇ ਕਲਾਸ ਕੀਤੇ ਕਿੰਨੇ ਲੋਕਾਂ ਦਾ ਕਰਕ ਇਹ ਬਟਾਲਾ ਪੁਲਿਸ ਨੇ ਇਨ ਦਾ ਕੰਪਲਾਈਂਸ ਆਫ ਦਾ ਡਾਇਰੈਕਸ਼ਨਸ ਇਸ਼ੂਡ ਬਾਈ ਵਾ ਦੀ ਡੀਜੀਪੀ ਐਂਡ ਸਪੈਸ਼ਲ ਡੀਜੀਪੀ ਇੰਟਰਨਲ ਸਕਿਉਰਟੀ ਬਟਾਲਾ ਪੁਲਿਸ ਨੇ ਜਿਹੜਾ ਇੱਕ ਪਵਿੱਤਰ ਗੈਂਗ ਇਥੇ ਸਰਗਰਮ ਹੈ ਉਧੇ ਜਿਹੜੇ ਮੇਨ ਜਿਹੜੇ ਲੀਡਰਸ ਹੈਗੇ ਨੇ ਪਵਿੱਤਰ ਪ੍ਰੀਤ ਔਰ ਉਸਨਦੀਪ ਉਹਨਾਂ ਦੇ ਬਰ ਖਿਲਾਫ ਇੰਟਰਪੋਲ ਕੋਲੋਂ ਰੈਡ ਕਾਰਨਰ ਨੋਟਿਸ ਜਾਰੀ ਕਰਵਾ ਲਿਆ ਤਾਂ ਇਹ ਕਾਫੀ ਇਸੇ ਲੋਡਿੰਦਾ ਹੈਗੇ ਨੇ ਇਹਨਾਂ ਦੇ ਬਰ ਖਿਲਾਫ ਕਤਲ ਦੇ ਅਟੈਂਪਟ ਮਰਡਰ ਆਰਮਸ ਸਮਗਲਿੰਗ ਔਰ ਐਕਸਟਰਸ਼ਨ ਦੇ ਮੁਕਦਮੇ ਦਰਜ ਹੈਗੇ ਨੇ ਜਿਹੜਾ ਪਵਿੱਤਰ ਹੈ ਇਹ ਕੱਲੇ ਦੇ ਬਰਖਲਾਫ ਕਰੀਬਨ 1 ਦਰਜਨ ਤੋਂ ਵੱਧ ਮੁਕਦਮੇ ਦਰਜ ਨੇ ਜਿਹੜਾ ਹੁਸਨਦੀਪ ਹੈ ਇਹਦੇ ਬਰਖਲਾਫ ਵੀ ਕਰੀਬਨ 10 ਮੁਕਦਮੇ ਦਰਜ ਨੇ ਤਾਂ ਗੋਰਤਲਾਬੀ ਦੇ ਵਿੱਚ 2020 ਦਾ ਉਮਰਪੁਰਾ ਪਿੰਡ ਦਾ ਕਤਲ ਹੈ ਤਾਂ ਜਿਹੜਾ ਮਜੀਠਾ ਮਜੀਠਾ ਕਾਂਸ਼ਵਾਂਸੀ ਦੇ ਵਿੱਚ ਹੋਇਆ ਸੀਗਾ ਇੱਕ ਸਰਪੰਚ ਦਾ ਹਸਬੰਡ ਮਾਰਿਆ ਗਿਆ ਸੀਗਾ ਉਹ ਇਸ ਗੈਂਗ ਦਾ ਕੰਮ ਸੀਗਾ ਨਾਲ ਦੇ ਨਾਲ 2019 ਦੇ ਵਿੱਚ ਬਟਾਲੇ ਇੱਕ ਯੰਗ ਲੜਕੇ ਦਾ ਕਤਲ ਹੋਇਆ ਸੀਗਾ ਉਹ ਵੀ ਇਸੀ ਗੈਂਗ ਨੇ ਕਰਤਾ ਸੀਗਾ ਤਾਂ ਉਸ ਤੋਂ ਬਾਅਦ ਇਹ ਇਲੀਗਲੀ ਬਾਹਰ ਚਲੇ ਗਏ ਯੂਐਸ ਚਲੇ ਗਏ ਤਾਂ April 2023 ਦੇ ਵਿੱਚ ਕੈਲੀਫੋਰਨੀਆ ਯੂਐਸ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਇਹਨਾਂ ਨੂੰ ਫੜ ਲਿਆ ਉਦੋਂ ਫਿਰ ਇਹਨਾਂ ਨੂੰ ਜੇਲ੍ਹ ਚ ਭਜਾਇਆ ਗਿਆ ਸੀਗਾ ਹੁਣ ਜਿਹੜਾ ਰੈੱਡ ਨੋਟਿਸ ਇਸ਼ੂ ਹੋਇਆ ਹੈ ਤਾਂ ਉਹ ਸਾਨੂੰ ਫੈਸਿਲੀਟੇਟ ਕਰਾਊਗਾ ਇਹਨਾਂ ਦੀ ਐਕਸਟ੍ਰੇਡੀਸ਼ਨ ਦੇ ਵਿੱਚ which is the next step and ਉਸ ਚੀਜ਼ ਨੂੰ ਆਪਾਂ ਹੁਣ ਫਾਲੋ ਕਰਾਂਗੇ ਸੇਮ ਵੀ ਬੈਕਗ੍ਰਾਉਂਡ ਦੀ ਕਲਪਤੀ ਲਗਈ ਜਾਂ ਦੇਖੀ ਕਿ ਇਹ ਲੋਕਲੀ ਇਹ ਬਟਾਲੇ ਦੇ ਇਹਨਾਂ ਦਾ ਇੱਥੇ ਰੰਗਣ ਡੰਗਲ ਜਿਹੜਾ ਹੈਗਾ ਸਾਡਾ ਪੁਲਿਸ ਸਟੇਸ਼ਨ ਉਹਦੇ ਵਿੱਚ ਇਹਨਾਂ ਦਾ ਪਿੰਡ ਕਹਿੰਦਾ ਇੱਕ ਚੌੜਾ ਪਿੰਡ ਹੈ ਇਹਨੂੰ ਪਵਿੱਤਰ ਚੌੜਾ ਕਹਿੰਦੇ ਉਹ ਤੇ ਇੱਕ ਚੌੜਾ ਪਿੰਡ ਹੈ ਤਾਂ ਹੀ ਬਿਲੋਂਗਸ ਟੂ ਦੈਟ ਪਲੇਸ ਜਿਹੜਾ ਆਪਰੇਟਿਵ ਮੈਂ ਟਿੱਕੀਦਾ ਕਿ ਇਹਦਾ ਆਪਰੇਟਿਵ ਮੈਂ ਟਿੱਕੀ ਫਾਇਦਾ ਹੋ ਸਕਦਾ ਯਾਨੀ ਇਹਨੂੰ ਇੱਥੇ ਅੰਟੀਕ੍ਰੀਨਿੰਗ ਹੋਵੇਗਾ red corner notice ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜੀ ਇੰਟਰਨੈਸ਼ਨਲ ਪੁਲਿਸ ਹੈ ਇੰਟਰਪੋਲ ਜਦੋਂ ਕਿਸੇ ਮੁਲਜ਼ਮ ਜਾਂ ਅਕਿਊਜ਼ ਦੇ ਬਰਖਲਾਫ ਇਹ ਇਸ਼ੂ ਹੁੰਦਾ ਹੈ ਤਾਂ ਫਿਰ ਅਕ੍ਰੋਸ ਦਾ ਵਰਲਡ ਸਾਰੀ ਜਿਹੜੇ ਗਲੋਬਲ ਪੁਲਿਸ ਇੰਸਟੀਟਿਊਸ਼ਨਸ ਹੈ ਉਸ ਬੰਦੇ ਨੂੰ ਲਬਨ ਦੇ ਆਪਣੇ ਉਪਰਾਲੇ ਕਰਦੇ ਉਹਨਾਂ ਨੂੰ ਇੱਕ ਨੋਟਿਸ ਸਾਰਿਆਂ ਨੂੰ ਜਾਂਦਾ ਹੈ ਤਾਂ ਉਹਦੇ ਚ ਫਾਇਦਾ ਇਹ ਹੁੰਦਾ ਹੈ ਕਿ ਉਹ ਫਿਰ ਅਕਿਊਜ਼ ਉਹਨੂੰ ਲੱਭਿਆ ਜਾਂਦਾ ਹੈ ਐਂਡ ਫਿਰ ਜਿਹੜਾ ਐਕਸਟਰਡੀਸ਼ਨ ਔਰ ਬਾਕੀ ਜਿਹੜੀ ਲੀਗਲ ਪ੍ਰੋਸੈਸ ਹੁੰਦੀ ਹੈ ਉਹ ਫਿਰ ਅੱਗੇ ਤੋਰੀ ਜਾਂਦੀ ਹੈ ਅਜੀਬ ਜਿਹਾ ਕਿ ਉਹ ਕਨੈਕਸਰ ਮਕਦਮਿਆਂ ਕੋਈ ਨਹੀਂ ਮੰਗ ਰਿਹਾ ਇਹਨਾਂ ਦੇ ਇਥੇ ਲੋਕ ਗੁਰਗੇ ਕਿੰਨੇ ਕੰਮ ਕਰਦੇ ਜਿਹੜਾ ਕਿ ਕਿਉਂਕਿ ਮੈਂ ਕਹਿ ਰਿਹਾ ਸੀਗਾ ਕਿ 2023 ਦੇ ਵਿੱਚ ਇਹਨਾਂ ਨੂੰ ਉਥੇ ਜੇਲ੍ਹ ਹੋਈ ਯੂ ایس ਦੇ ਵਿੱਚ ਤਾਂ ਹੁਸਨ ਦਾ ਉਸ ਤੋਂ ਬਾਅਦ ਕੋਈ ਕੇਸ ਸਾਹਮਣੇ ਨਹੀਂ ਆਇਆ ਪ੍ਰੋਬਬਲੀ ਹੀ ਸਟਿਲ ਇਨ ਦਾ ਜੇਲ੍ਹ ਪਵਿੱਤਰ ਦਾ ਇੱਕਾ ਦਾ ਕੇਸ 2024 ਦੇ ਵਿੱਚ ਸਾਹਮਣੇ ਆਇਆ ਸੀਗਾ